ਓੰ ਆਦਿ ਉਦਾਸੀ ਆਏ, ਉਦਾਸ ਧਰਮ ਕਾ ਰਾਹ ਚਲਾਏ। ਓੰ ਆਦਿ ਉਦਾਸੀ ਆਏ, ਸਤਿਨਾਮ ਕਾ ਜਾਪ ਜਪਾਈ। ਓੰ ਅੱਖਰ ਨਾਮ ਉਦਾਸੀ, ਸੋਹੰ ਅੱਖਰ ਨਾਮ ਸੰਨਿਆਸੀ। ਓੰ ਸੋਹੰ ਆਪੇ ਆਪ, ਆਪ ਜਪਾਏ ਸੋਹੰਗ ਕਾ ਜਾਪ। ਉਦਾਸ ਮਾਰਗ ਮੈਂ ਰਹੇ ਉਦਾਸੇ, ਨਾਨਕ ਸੋ ਕਹੀਏ ਉਦਾਸੀ। ਨਾਨਕ ਸੋ ਕਹੀਏ ਉਦਾਸੀ। ਤੇਰਾ ਜਨ ਰਾਮ ਰਸਾਇਣ ਮਾਤਾ, ਪ੍ਰੇਮ ਰਸਾ ਨਿਧ ਜਾ ਕੋ ਉਪੜੀ, ਛੋਡ ਨ ਕਤਹੂੰ ਜਾਤਾ। ਬੈਠਤ ਹਰ ਹਰ, ਸੋਵਤ ਹਰ ਹਰ, ਹਰ ਰਸ ਭੋਜਨ ਖਾਤਾ। 68 ਤੀਰਥ ਮੱਜਨ ਕੀਨੋ, ਸਾਧੂ ਧੂੜੀ ਨਾਤਾ। ਸਫਲ ਜਨਮ, ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ, ਜਿਨ ਕੀਨੋ ਸੌਤ ਵਿਧਾਤਾ। ਸਗਲ ਸਮੂਲ ਉਧਰੈ ਨਾਨਕਾ, ਜਿਨ ਪੂਰਨ ਬ੍ਰਹਮ ਪਛਾਤਾ। ਸਗਲ ਸਮੂਲ ਉਧਰੈ ਨਾਨਕਾ, ਜਿਨ ਪੂਰਨ ਬ੍ਰਹਮ ਪਛਾਤਾ। ਜਿਨ੍ਹਾਂ ਕੋਲ ਹੈ, ਜਿਨ੍ਹਾਂ ਕੋਲ ਹੈ ਖਜ਼ਾਨਾ ਸੱਚੇ ਨਾਮ ਦਾ, ਉਹਨਾਂ ਨੂੰ ਸਾਰਾ ਜੱਗ ਪੂਜਦਾ। ਜਿਨ੍ਹਾਂ ਕੋਲ ਹੈ, ਕੋਲ ਹੈ ਖਜ਼ਾਨਾ ਸੱਚੇ ਨਾਮ ਦਾ, ਉਹਨਾਂ ਨੂੰ ਸਾਰਾ ਜੱਗ ਪੂਜਦਾ।
ਜਿਨ ਨਾਨਕ ਸਤਿਗੁਰ ਪੂਜਿਆ, ਜਿਨ ਨਾਨਕ ਸਤਿਗੁਰ ਪੂਜਿਆ, ਤਿਨਾ ਹਰ ਪੂਜ ਕਰਾਵਾਂ ਮੇਰੇ ਰਾਮ ਰਾਜੇ, ਤਿਨ ਹਰ ਪੂਜ ਕਰਾਵਾਂ ਮੇਰੇ ਰਾਮ ਰਾਜੇ। ਜੀ ਉਹਨਾਂ ਨੂੰ ਸਾਰਾ ਜੱਗ ਪੂਜਦਾ, ਜਿਨ੍ਹਾਂ ਕੋਲ ਹੈ, ਕੋਲ ਹੈ ਖਜ਼ਾਨਾ ਸੱਚੇ ਨਾਮ ਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ। ਜੀ ਉਹਨਾਂ ਨੂੰ ਸਾਰਾ, ਉਹਨਾਂ ਨੂੰ ਸਾਰਾ ਜੱਗ ਪੂਜਦਾ, ਜਿਨ੍ਹਾਂ ਕੋਲ ਹੈ, ਕੋਲ ਹੈ ਖਜ਼ਾਨਾ ਸੱਚੇ ਨਾਮ ਦਾ, ਸੱਚੇ ਨਾਮ ਦਾ। ਪਰਮ ਸਨਮਾਨਯੋਗ ਸ਼ਬਦ ਗੁਰ ਪੀਰਾ ਜ਼ਹਿਰ ਗੰਭੀਰਾ, ਸ਼ਬਦ ਅਵਤਾਰ ਤਖਤ ਚਵਰ ਦੇ ਮਾਲਕ ਬਾਲੀ ਦੋ ਜਹਾਨ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਿੱਘੀ ਗੋਦ, ਉਦਾਸੀਨ ਡੇਰਾ ਹਰਿ ਜੋਤ ਸੱਚਖੰਡ ਸ਼ੇਖਾ jalandhar ਵਿਖੇ ਗੱਦੀ ਵਿਰਾਜਮਾਨ ਸੰਤ ਬਾਬਾ ਇੰਦਰ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਜੋਗ ਤੇ ਸੁਚੱਜੀ ਅਗਵਾਈ ਦੇ ਅੰਦਰ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਦੀ ਖੁਸ਼ੀ ਦੇ ਅੰਦਰ ਸਤਸੰਗ ਦੀਆਂ ਘੜੀਆਂ ਨੂੰ ਸਫਲੀਆਂ ਕਰ ਰਹੀ ਆਦਰਨੀय ਸਤਿਕਾਰਯੋਗ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਸਤਿਗੁਰੂ ਰਵਿਦਾਸ ਜੀ, ਧੰਨ ਸਤਿਗੁਰੂ ਰਵਿਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਸਾਹਿਬ ਸਤਿਗੁਰੂ ਨਾਨਕ ਦੇਵ ਮਹਾਰਾਜ ਅਨੰਤ ਸ਼ਕਤੀਆਂ ਦੇ ਮਾਲਕ, ਜਿਨ੍ਹਾਂ ਵਾਸਤੇ ਬਚਨ ਹੈ ਅਨੰਤ ਕਲਾ ਹੋਏ ਠਾਕੁਰ ਚੜ੍ਹਿਆ, ਚੜ੍ਹਿਆ ਸੋਧਣ ਧਰਤ ਲੁਕਾਏ। ਸਾਹਿਬ ਗੁਰੂ ਨਾਨਕ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਐਸੇ ਦੀਨ ਦਿਆਲ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਜਿੱਥੇ ਜਿੱਥੇ ਵੀ ਰੱਬੀ ਰਹਿਬਰ, ਜਿਨ੍ਹਾਂ ਨੇ ਪਰਮਪਿਤਾ ਪਰਮੇਸ਼ਰ ਨੂੰ ਪ੍ਰਗਟ ਕੀਤਾ ਏ ਤੇ ਬਾਣੀ ਉਹਨਾਂ ਦੇ ਹਿਰਦੇ ਵਿੱਚੋਂ ਪ੍ਰਗਟ ਹੋਈ ਏ, ਉਹਨਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਆਪ ਪਹੁੰਚ ਕਰਕੇ ਉਹਨਾਂ ਮਹਾਂਪੁਰਸ਼ਾਂ ਦੇ ਨਾਲ ਸਿੱਧ ਸਭਾ ਕਰ ਆਸਣ ਬੈਠੇ, ਸਿੱਧ ਸਭਾ ਕਰ ਆਸਣ ਬੈਠੇ, ਸੰਤ ਸਭਾ ਜੈਕਾਰੋ। ਜਿੱਥੇ ਸਿੱਧੀਆਂ ਦੇ ਬਖਸ਼ਿਸ਼ਾਂ ਪ੍ਰਾਪਤੀ ਵਾਲੇ ਸਿੱਧ ਮਹਾਂਪੁਰਸ਼ ਬੈਠੇ ਨੇ, ਸਿੱਧ ਸਭਾ ਕਰ ਆਸਣ ਬੈਠੋ, ਪਰਮਪਿਤਾ ਪਰਮੇਸ਼ਰ ਦੀ ਯਾਦ ਵਿੱਚ ਆਸਣ ਲਗਾ ਕੇ ਬੈਠੇ ਨੇ। ਸੰਤ ਸਭਾ ਜੈਕਾਰੋ, ਜਿੱਥੇ ਸੰਤਾਂ ਦੀ ਸਭਾ ਏ, ਜਿਨ੍ਹਾਂ ਦੀ ਜੈ ਜੈਕਾਰ ਏ, ਉਹਨਾਂ ਦੀ ਜੈਕਾਰ ਕਰਨ ਲਈ ਫਿਰ ਸਾਹਿਬ ਗੁਰੂ ਨਾਨਕ ਆਪ ਰੱਬ ਪਹੁੰਚ ਜਾਂਦੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।